ਤੁਸੀਂ ਵੇਖੋ ਜਿਹਨੂੰ ਇਹ ਸੱਚ ਪੁੱਤਰ ਕਹਿ ਰਹੇ ਆ ਜਿਵੇਂ ਮੈਂ ਜ਼ਿਕਰ ਕੀਤਾ ਜਿਹਨੂੰ ਰਾਜਾ ਹਰੀਸ਼ ਚੰਦਰ ਹੀ ਬਣਾਤਾ ਇਹਨਾਂ ਨੇ ਪ੍ਰਦੀਪ ਕਲੇਰ ਅਰੈਸਟ ਹੋਣ ਤੋਂ ਬਾਅਦ ਪੁਲਿਸ ਕੋਲੇ ਬਿਆਨ ਦਿੰਦਾ ਪਹਿਲਾਂ ਫਿਰ 164 ਦੇ ਥੱਲੇ ਜੱਜ ਕੋਲੇ ਮੈਜਿਸਟਰੇਟ ਕੋਲੇ ਕੋਰਟ ਚ ਪੇਸ਼ ਹੋ ਕੇ ਆਪ ਦੇ ਹੱਥ ਨਾਲ ਲਿਖ ਕੇ ਬਿਆਨ ਦਿੰਦਾ ਜੋ ਪ੍ਰੋਸੀਜਰ ਹੈ ਹੈਂਡ ਰਿਟਨ ਉਨ੍ਹਾਂ ਬਿਆਨਾਂ ਦੇ ਵਿੱਚ ਰੈਲੇਵੈਂਟ ਪੋਰਸ਼ਨ ਮੈਂ ਤੁਹਾਨੂੰ ਪੜ੍ਹ ਦਿੰਦਾ ਜੋ ਹਨੀਪ੍ਰੀਤ ਬਾਰੇ ਕਹਿੰਦਾ ਹੈ ਹਿੰਦੀ ਚ ਲਿਖਿਆ ਹੈ ਨੇ ਮੈਂ ਇਸ ਕਰਕੇ ਹਿੰਦੀ ਚ ਪੜ੍ਹ ਰਿਹਾ ਮੋਹਿੰਦਰ ਪਾਲ ਨੇ ਬਾਬਾ ਕੇ ਧਿਆਨ ਮੇ ਲਾਇਆ ਕਿ ਬੁਰਜ ਜਵਾਰ ਸਿੰਘ ਵਾਲਾ ਮੇ ਹਰਿੰਦਰ ਸਿੰਘ ਮਾਂਜੀ ਇੱਕ ਧਰਮ ਪ੍ਰਚਾਰਕ ਨੇ ਕਥਾ ਕੀਤੀ ਔਰ ਉਸੇ ਪ੍ਰੇਰਿਤ ਹੋ ਕੇ ਕੁਝ ਲੋਕੋ ਨੇ ਬਾਬਾ ਜੋਕ ਬਾਬਾ ਕੋ ਮਾਨਤੇ ਤੇ ਉਹਨਕੇ ਪ੍ਰੇਮੀ ਤੇ ਉਹਨੋ ਨੇ ਲਾਕਟ ਜਿਸਮ ਜਿਸ ਮੇ ਬਾਬਾ ਕੀ ਫੋਟੋ ਥੀ उनको जमीन पर फेंक के रोल दिया यह सुनते ही उनके ये सुनते ही हनीप्रीत गुस्से में आ गई और बोली, लॉकेट जब फेंका, तो आपने कुछ क्यों नहीं किया फिर बाबा राम रहीम और हनीप्रीत बोले ईंट का जवाब पत्थर से दो तब राकेश और बिट्टू बोले कि वो तो प्रचारक है और सिखों की निशानी तो गुरु ग्रंथ है इस पर हनीप्रीत बोली तो फिर गुरु ग्रंथ को ऐसे ही पैरों में रोलो फिर बाबा राम रहीम बोले कि जो हनीप्रीत कह रही है उसे जल्द से जल्द करो यह बयान 164 ਦੇ ਥੱਲੇ प्रदीप ਕਲੇਰ ਨੇ ਜੱਜ ਦੇ ਸਾਹਮਣੇ ਦਿੱਤੇ ਜਿਦੇ ਜੱਜ ਸਾਹਿਬ ਨੇ ਬਿਆਨਾਂ ਦੇ ਥੱਲੇ ਜੱਜ ਸਾਹਿਬ ਨੇ ਵੀ ਆਪਦੇ ਹੱਥਾਂ ਨਾਲ ਲਿਖਿਆ ਦਾ ਅਬਵ ਸਟੇਟਮੈਂਟ ਵਾਸ ਰਿਕਾਰਡਡ ਬਾਈ ਅੰਡਰਸਾਈਨਡ ਇਨ ਹਿਸ ਓਨ ਹੈਂਡਰਾਈਟਿੰਗ ਕੰਪਲੀਟ ਕਰੈਕਟ ਡਿਪੋਜ਼ੀਸ਼ਨ ਇਟ ਅਪੀਅਰਸ ਹੀ ਹੈਜ਼ ਗਿਵਨ ਦਾ ਸਟੇਟਮੈਂਟ ਵੋਲੰਟਰੀਲੀ ਆਫ ਦੀ ਮਰਜ਼ੀ ਨਾਲ ਸਟੇਟਮੈਂਟ ਦਿੱਤੀ ਹੈ ਵਿਦਆਊਟ ਐਨੀ ਪ੍ਰੈਸ਼ਰ ਐਟਸੈਟਰਾ ਹੀ ਹੈਜ਼ ਬੀਨ ਇਨਫੋਰਮਡ ਥੈਟ ਦਾ ਸਟੇਟਮੈਂਟ ਕੈਨ ਬੀ ਯੂਜ਼ਡ ਅਗੇਂਸਟ ਹਿਮ ਸੋ ਇਹ ਜੱਜ ਸਾਹਿਬ ਲਿਖਦੇ ਆ ਕਿ ਆਫ ਦੀ ਮਰਜ਼ੀ ਨਾਲ ਦਿੱਤੀ ਸਟੇਟਮੈਂਟ ਵਿਦਆਊਟ ਐਨੀ ਪ੍ਰੈਸ਼ਰ ਦਿੱਤੀ ਸਟੇਟਮੈਂਟ ਹੁਣ ਇਹ ਸਟੇਟਮੈਂਟ ਇਹ ਸਟੇਟਮੈਂਟ ਦਿੱਤੀ ਵੀ ਹੈ ਜੀ 24 ਫਰਵਰੀ ਦੀ ਅੱਜ ਆਪਾਂ ਤਕਰੀਬਨ ਮੈਨੂੰ ਲੱਗਦਾ अगस्त ਦੇ ਮਹੀਨੇ ਚ ਆ ਗਏ तकरीबन ਕੀ 2 ਅਗਸਤ ਹੋ ਗਈ ਅੱਜ অলਮੋਸਟ 6 ਮਹੀਨੇ ਹੋ ਗਏ ਸਟੇਟਮੈਂਟ ਨੂੰ 164 ਦੀ ਸਟੇਟਮੈਂਟ ਉਹਨੇ ਕੋਰਟ ਦੇ ਵਿੱਚ ਦਿੱਤੀ ਹੈ ਤੇ ਅੱਜ ਤੱਕ ਪੰਜਾਬ ਪੁਲਿਸ ਨੇ ਹਣੀਪ੍ਰੀਤ ਨੋਮੀਨੇਟ ਕਰਕੇ ਅਰੈਸਟ ਕਿਉਂ ਨਹੀਂ ਕੀਤੀ ਜੀ ਇਹ ਸਟੇਟਮੈਂਟ ਤੇ ਫਿਰ ਕੀ ਇਹ ਸਟੇਟਮੈਂਟ ਪੰਜਾਬ ਪੁਲਿਸ ਕੋਲੇ ਵੀ ਹੈ ਪੰਜਾਬ ਪੁਲਿਸ ਨੇ ਕੀ ਐਕਸ਼ਨ ਲਿੱਤਾ ਹੈ ਇਹਦੀ ਸਟੇਟਮੈਂਟ ਤੇ ਹੁਣ ਤੱਕ ਤਾਂ 6 ਮਹੀਨਿਆਂ ਚ ਤਾਂ ਹਣੀਪ੍ਰੀਤ ਰੈਸਟ ਹੋਣੀ ਚਾਹੀਦੀ ਸੀ ਅਰੇਸਟ ਛੱਡੋ ਸੰਮਨ ਵੀ ਨਹੀਂ ਹੋਈ ਨੋਮੀਨੇਟ ਵੀ ਨਹੀਂ ਹੋਈ ਉਹ ਤਾਂ ਮਹਾਰਾਣੀ ਬਣ ਕੇ ਉੱਥੇ ਡੇਰੇ ਦਾ ਕੰਮਕਾਜ ਚਲਾ ਰਹੀ ਆ ਹਰਿਆਣਾ ਦੇ ਵਿੱਚ ਤੇ ਫਿਰ ਭਗਵੰਤ ਮਾਨ ਇਸ ਗੱਲ ਦਾ ਜਵਾਬ ਦੇਵੇ ਕਿ 6 ਮਹੀਨੇ ਦੀ ਜਿਹੜੀ ਸਟੇਟਮੈਂਟ ਦਿੱਤੀ ਹੋਈ ਹੈ ਉਹਦੇ ਤੇ ਪੰਜਾਬ ਪੁਲਿਸ ਨੇ ਕੀ ਐਕਸ਼ਨ ਲਿੱਤਾ ਕੀ ਇਹ ਹਰਿਆਣੇ ਦੀਆਂ ਚੋਣਾਂ ਦਾ ਤੇ ਪੰਜਾਬ ਦੀ ਬਾਈ ਇਲੈਕਸ਼ਨਸ ਦਾ ਸੌਦਾ ਹੋਇਆ ਕਿਉਂਕਿ ਹੁਣ ਮਹਾਰਾਣੀ ਤਾਂ ਹਣੀਪ੍ਰੀਤ ਕੀ ਅਸੀਂ ਹਣੀਪ੍ਰੀਤ ਨੂੰ ਨਹੀਂ ਬੁਲਾਵਾਂਗੇ ਅਸੀਂ ਹਣੀਪ੍ਰੀਤ ਨੂੰ ਹੱਥ ਨਹੀਂ ਲਾਵਾਂਗੇ ਤੇ ਤੁਸੀਂ ਜੀ ਇਲੈਕਸ਼ਨਾਂ 'ਚ ਸਾਡੀ ਮਦਦ ਕਰੋਗੇ ਮੈਂ ਤਾਂ ਸਭ ਨੂੰ ਪੁੱਛਣਾ ਚਾਹਣਾ ਹੈ ਜਿਨਨੇ ਇਹਦੀ ਇੰਟਰਵਿਊ ਦੇਖ ਕੇ ਤੇ ਸਟੇਟਮੈਂਟਾਂ ਦੇ ਰਹੇ ਸੀ ਕਿ ਜਵਾਬ ਦੇਣ ਦੀ ਸ਼ਰੋਬਨੀ ਅਕਾਲੀ ਦਲ ਵਾਲੇ ਚਾਹੇ ਉਹ ਆਮ ਆਦਮੀ ਪਾਰਟੀ ਸੀ ਚਾਹੇ ਕਾਂਗਰਸ ਪਾਰਟੀ ਸੀ ਚਾਹੇ ਉਹ 나ਗਪੁਰ ਆਲਾ ਅਕਾਲੀ ਦਲ ਸੀ ਕੋਈ ਵੀ ਸੀ ਉਹ ਤਾਂ ਟੈਲੀਵਿਜ਼ਨ ਤੇ ਬਹਿ ਕੇ ਇੱਕ ਸਟੇਟਮੈਂਟ ਦਿੱਤੀ ਸੀ ਇਹ ਤਾਂ 164 ਦੇ ਬਿਆਨ ਹੈ ਕੋਰਟ ਦੇ ਵਿੱਚ ਤੇ ਹੁਣ ਇਹਦੇ ਤੇ ਕੀ ਸਵਾਲ ਕਰੋਗੇ ਤੁਸੀਂ ਭਗਵੰਤ ਮਾਨ ਨੂੰ ਇਹ ਦੂਜੀ ਵੱਡੀ ਉਦਾਹਰਨ ਤੁਹਾਡੇ ਸਾਹਮਣੇ ਰੱਖੀ ਹੁਣ ਤੀਜੀ ਉਦਾਹਰਨ ਤੁਸੀਂ ਦੇਖੋ ਤੀਜੀ ਆ ਗਿਆ ਰਾਮ ਰਹੀਮ ਤੇ ਹੁਣ ਮੈਂ ਪਿਛਲੇ ਦਿਨੀ ਕਈ ਖਬਰਾਂ ਲੱਗੀਆਂ ਕਿ ਰਾਮ ਰਹੀਮ ਦੀ ਪ੍ਰੋਸੀਕਿਊਸ਼ਨ ਜਿਹੜੀ 295 ए ਦੇ ਥੱਲੇ ਉਹ ਸਰਕਾਰ ਸੈਂਕਸ਼ਨ ਨਹੀਂ ਦੇ ਰਹੀ ਕੋਈ ਵੀ ਮੁਲਜ਼ਮ ਜਿਹਦੇ ਤੇ 295 ਇਹ ਦਾ ਮੁਕੱਦਮਾ ਹੋਵੇ ਉਹਨੂੰ ਉਹਦੀ ਪ੍ਰੋਸੀਕਿਊਸ਼ਨ ਆਸਤੇ ਸੈਂਕਸ਼ਨ ਹੋਮ ਡਿਪਾਰਟਮੈਂਟ ਦਿੰਦਾ ਮੈਂ ਇਹ ਚੀਜ਼ ਅੱਜ ਡਾਕੂਮੈਂਟਸ ਲੈ ਕੇ ਆਇਆ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਸੈਂਕਸ਼ਨ ਨਹੀਂ ਦਿੱਤੀ ਗਈ ਬਾਬੇ ਨੂੰ ਤੇ ਜਦੋਂ ਮੁੱਖ ਮੰਤਰੀ ਨੂੰ ਪੁੱਛਿਆ ਗਿਆ ਕਿ ਭਾਈ ਬਾਪੇ ਨੂੰ ਸੈਂਕਸ਼ਨ ਨਹੀਂ ਦਿੱਤੀ ਸੈਂਕਸ਼ਨ ਦੀ ਚਿੱਠੀ ਆਈ ਵੀ ਐ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਤਾਂ ਤੁਸੀਂ ਸਭ ਨੇ ਸੁਣੀ ਐ ਆ ਸੁਣ ਲਓ ਨਹੀਂ ਸਾਡੇ ਇਹਦੇ ਨਾਲ ਕੋਈ ਸੰਬੰਧ ਨਹੀਂ ਜੀ ਉਹ ਪੁਰਾਣਾ ਕੇਸ ਚੱਲ ਰਿਹਾ ਹੈ ਨਹੀਂ ਨਹੀਂ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੇ ਮਾਮਲੇ ਨਹੀਂ ਕੋਤਾ ਜੀ ਟੋਗਰ ਤੋਂ ਟੋਗਰ ਹਟਦੇ ਹਨ ਉਹਦਾ ਮੁੰਡਾ ਇਲੈਕਸ਼ਨ ਲੜਿਆ ਜੀ ਚਲੋ ਵੇਖੋ ਪੁਰਾਣਾ ਕੇਸ ਐ ਸਾਡੇ ਵੱਲੋਂ ਕੋਈ ਨਹੀਂ ਜੀ ਰੋਕਿਆ ਗਿਆ ਪਿਛਲਾ ਕੇਸ ਹੈ ਹੁਣ ਮੈਂ ਤੁਹਾਡੇ ਸਾਹਮਣੇ ਇਹਦਾ ਚਿੱਠਾ ਰੱਖਾਂ ਪਹਿਲਾਂ ਇੱਕ ਤੁਹਾਨੂੰ ਕਲੀਅਰ ਕਰ ਦਿਆਂ ਕਿ ਦੇਖੋ ਮੈਂ ਫੇਰ ਉਸ ਗੱਲ ਤੇ ਆਉਣਾ ਕਿ ਕਿੱਦੇ ਨੰਗੇ ਚਿੱਟੇ ਹੋ ਕੇ ਮਦਦ ਕਰ ਰਹੇ ਹੈ ਨਹੀਂ ਤਾਂ ਇਹ ਗੱਲ ਕਹਿ ਸਕਦੇ ਸੀ ਕਿ ਫਾਈਲ ਜੀ ਕਿਸੇ ਅਫਸਰ ਨੇ ਹੀ ਦੱਬ ਕੇ ਰੱਖ ਲਈ ਸਾਡੇ ਕੋਲੇ ਤਾਂ ਪਹੁੰਚੀ ਹੀ ਨਹੀਂ